ਤਾਂ ਕਿ ਉਹਨੇ ਦੂਸਰੀ ਮੈਰਿਜ ਕਰਾਈ। ਉਹ ਦੂਜੇ ਤੋਂ ਜਿੱਥੇ ਮੈਰਿਜ ਕਰਾਈ, ਉਹਨੂੰ ਵੀ ਨਹੀਂ ਪਤਾ ਕਿ ਉਹ ਬੰਦੇ ਨੇ ਦੂਜੀ ਮੈਰਿਜ ਕਰਾਈ। ਉਹ ਤਾਂ ਡਬਲ ਪਰਚਾ ਬਣਦਾ ਸੀ। ਆ ਪੈਸੇ ਖਾ ਲਏ ਇਹਨਾਂ, ਪੈਸੇ ਖਾ ਲਏ ਉਹਨਾਂ, ਇਹਨਾਂ ਪੈਸੇ ਖਾ ਕੇ ਏਦਾਂ ਕਰ ਦਿੱਤੀ। ਮੈਂ ਕਿੱਥੇ ਜਾਵਾਂ? ਮੈਨੂੰ ਸਰ ਦੱਸ ਦਿਓ, ਮੈਂ ਕਿੱਥੇ ਜਾਵਾਂ? ਮੇਰੀ ਸੁਣਵਾਈ ਨਹੀਂ ਹੋਣ ਡਈ।
ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ? ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਇਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ, ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕਿੰਡ ਮੈਰਿਜ ਸੀ?
ਹਾਂਜੀ, ਸੈਕਿੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ। ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬੇਗਾਨਾ ਦੋ ਬੱਚੀਆਂ, ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਭੈਣ, ਇੱਕ ਚੀਜ਼ ਦੱਸ ਦਿਓ, ਤੁਸੀਂ ਬਾਹਰ ਨਾ ਜਦੋਂ ਕਰ ਰਹੇ ਸੀ, ਰੌਲਾ ਪਾ ਰਹੇ ਸੀ, ਤਾਂ ਉਦੋਂ ਕਹਿ ਰਹੇ ਸੀ ਕਿ ਪੁਲਿਸ ਨੇ 40 40,000 ਰੁਪਏ।
ਹਾਂਜੀ, 40,000 ਰੁਪਇਆ ਲਿਆ ਨਾ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ ਸਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਮੈਂ ਤੁਹਾਨੂੰ ਜਿੱਥੇ ਤੁਹਾਨੂੰ ਪੈਸੇ ਕੱਟੇ 'ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਦੀ ਹਾਂ। ਨਹੀਂ ਨਹੀਂ ਦਿੱਤ ਕਰ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਲਾਸਟ 'ਤੇ ਕਹਿੰਦਾ ਹੁਣ ਪਰਚਾ ਵੀ ਕੱਟਤਾ, ਹੁਣ ਤਾਂ ਚੱਲ ਖਰਚਾ ਬਣ ਜਾਂਦਾ। ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਆਈ ਦੀ ਹੈ।
ਇਹ ਲੇਡੀ ਸਰਬਜੀਤ ਕੌਰ ਹੈ ਜੀ ਤੇ ਇਹਦੇ ਆਪਣੀ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਤਰਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।
ਤਾਂ ਕਿ ਉਹਨੇ ਦੂਸਰੀ ਮੈਰਿਜ ਕਰਾਈ। ਉਹ ਦੂਜੇ ਤੋਂ ਜਿੱਥੇ ਮੈਰਿਜ ਕਰਾਈ, ਉਹਨੂੰ ਵੀ ਨਹੀਂ ਪਤਾ ਕਿ ਉਹ ਬੰਦੇ ਨੇ ਦੂਜੀ ਮੈਰਿਜ ਕਰਾਈ। ਉਹ ਤਾਂ ਡਬਲ ਪਰਚਾ ਬਣਦਾ ਸੀ।
ਆ ਪੈਸੇ ਖਾ ਲਏ ਇਹਨਾਂ, ਪੈਸੇ ਖਾ ਲਏ ਉਹਨਾਂ, ਇਹਨਾਂ ਪੈਸੇ ਖਾ ਕੇ ਏਦਾਂ ਕਰ ਦਿੱਤੀ। ਮੈਂ ਕਿੱਥੇ ਜਾਵਾਂ? ਮੈਨੂੰ ਸਰ ਦੱਸ ਦੋ, ਮੈਂ ਕਿੱਥੇ ਜਾਵਾਂ? ਮੇਰੀ ਸੁਣਵਾਈ ਨਹੀਂ ਹੋਣੀ।
ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ। ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਇਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ 'ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲੈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲੈਟ ਰੋਕਦੇ ਆ ਕਿ ਨਹੀਂ ਰੋਕਦੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕਿੰਡ ਮੈਰਿਜ ਸੀ?
ਹਾਂਜੀ, ਸੈਕਿੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ। ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬੇਗਾਨਾ ਦੋ ਬੱਚੀਆਂ, ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਭੈਣ, ਇੱਕ ਚੀਜ਼ ਦੱਸ ਦਿਓ, ਤੁਸੀਂ ਬਾਹਰ ਨਾ ਜਦੋਂ ਕਰ ਰਹੇ ਸੀ, ਰੌਲਾ ਪਾ ਰਹੇ ਸੀ, ਤੇ ਉਦੋਂ ਕਹਿ ਰਹੇ ਸੀ ਕਿ ਪੁਲਿਸ ਨੇ 40 40,000 ਰੁਪਏ।
ਹਾਂਜੀ, 40,000 ਰੁਪਇਆ ਲਿਆ ਇਹਨਾਂ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ ਸਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਮੈਂ ਤੁਹਾਨੂੰ ਜੇ ਤੁਹਾਨੂੰ ਪੈਸੇ ਕੱਟੇ 'ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਦੀ ਹਾਂ। ਨਹੀਂ ਨਹੀਂ ਦਿੱਤ ਕਰ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਲਾਸਟ 'ਤੇ ਕਹਿੰਦਾ ਹੁਣ ਪਰਚਾ ਵੀ ਕੱਟਤਾ, ਹੁਣ ਤਾਂ ਚੱਲ ਖਰਚਾ ਪਾਣੀ ਦੇ ਦਿਓ। ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਆਈ ਦੀ ਹੈ।
ਇਹ ਲੇਡੀ ਸਰਬਜੀਤ ਕੌਰ ਹੈ ਜੀ ਤੇ ਇਹਦੇ ਐਪਲੀਕੇਸ਼ਨ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।